ਸਤਿ ਸ਼੍ਰੀ ਅਕਾਲ ਪਿਆਰੇ ਬੱਚਿਓ, ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਪੁੱਤਰ, ਅੱਜ ਆਪਾਂ ਤੁਹਾਨੂੰ ਪੇਪਰ ਦੇ ਵਿੱਚ ਲੇਖ ਕਰਨਾ ਤੁਸੀਂ ਨੇ ਉਹ ਤਰੀਕਾ ਦੱਸਾਂਗੇ। ਜੇਕਰ ਤੁਸੀਂ ਇਸ ਤਰ੍ਹਾਂ ਲੇਖ ਲਿਖੋਗੇ ਤਾਂ ਤੁਹਾਨੂੰ ਦਸ ਨੰਬਰਾਂ 'ਚੋਂ ਦਸ ਨੰਬਰ ਆ ਜਾਣਗੇ। ਠੀਕ, ਦਸ ਨਾ ਹੋਏ ਤਾਂ ਨੌ ਤਾਂ ਪੱਕਾ ਹੀ ਆਉਣਗੇ। ਤੁਹਾਨੂੰ ਲੇਖ ਦੱਸ ਲੇਖ ਦਾ ਤਰੀਕਾ ਦੱਸਦੇ ਹਾਂ ਪੁੱਤਰ, ਕਿੱਦਾਂ ਲੇਖ ਤੁਸੀਂ ਨੇ ਲਿਖਣਾ ਗਾ। ਪਹਿਲਾਂ ਦੇਖੋ, ਤੁਸੀਂ ਸਭ ਤੋਂ ਪਹਿਲਾਂ ਲੇਖ ਦੀ ਭੂਮਿਕਾ ਲਿਖਣੀ ਹੈ, ਠੀਕ ਹੈ। ਕੋਈ ਵੀ ਲੇਖ ਹੈ, ਜਿੱਦਾਂ ਕਿ ਇਹ ਪ੍ਰਦੂਸ਼ਣ ਹੋ ਗਿਆ, ਠੀਕ ਹੈ, ਗੁਰੂ ਨਾਨਕ ਦੇਵ ਜੀ ਹੋ ਗਏ, ਛੱਬੀ ਜਨਵਰੀ ਹੋ ਗਿਆ, ਪੰਦਰਾਂ ਅਗਸਤ, ਠੀਕ ਹੈ। ਕੋਈ ਵੀ ਪੁੱਤਰ ਲੇਖ ਆ, ਤੁਹਾਨੂੰ ਸਭ ਤੋਂ ਪਹਿਲਾਂ ਉਹਦੀ ਭੂਮਿਕਾ ਲਿਖਣੀ ਆ। ਭੂਮਿਕਾ ਦੇ ਵਿੱਚ ਜ਼ਿਆਦਾ ਨਹੀਂ, ਤੁਸੀਂ ਪੰਜ ਕੁ ਲਾਈਨਾਂ ਜ਼ਰੂਰ ਲਿਖਣੀਆਂ ਨੇ, ਠੀਕ ਹੈ। ਜਿੱਦਾਂ ਇਹ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਗੁਰੂ ਗੋਬਿੰਦ ਸਿੰਘ ਜੀ ਦਾ ਲੇਖ ਹੈ। ਇੱਥੇ ਪਹਿਲਾਂ ਇੱਕ ਪੁੱਤਰ ਤੁਸੀਂ ਇਹ ਧਿਆਨ ਰੱਖਣਾ, ਜੇ ਤੁਸੀਂ ਲੇਖ ਲਿਖਦੇ ਹੋ ਉਸਨੂੰ ਅੰਡਰਲਾਈਨ ਪੱਕਾ ਕਰਨਾ। ਅੰਡਰਲਾਈਨ ਪੁੱਤਰ ਕਰਨੀ ਹੈ ਮੇਨ ਮੇਨ ਚੀਜ਼ਾਂ ਜਿਹੜੀਆਂ ਮਹੱਤਵਪੂਰਨ ਲਾਈਨਾਂ ਹੁੰਦੀਆਂ ਨੇ, ਉਹਨਾਂ ਨੂੰ ਹੀ ਅੰਡਰਲਾਈਨ ਕਰੋ। ਜਿਵੇਂ ਭੂਮਿਕਾ ਦੇ ਵਿੱਚ ਗੁਰੂ ਗੋਬਿੰਦ ਜੀ ਗੁਰੂ ਗੋਬਿੰਦ ਸਿੰਘ ਜੀ ਸਿੱਖਾਂ ਦੇ ਕੀ ਹੈ, ਦਸਵੇਂ ਗੁਰੂ ਹੋਏ ਹਨ, ਅਤੇ ਇਹ ਨੂੰ ਅੰਡਰਲਾਈਨ ਕਰ ਦਿਓ, ਠੀਕ ਹੈ ਪੁੱਤਰ। ਅੱਗੇ ਜਿਹੜੀ ਕਾਮਿਆਂ ਵਾਲੀ ਗੱਲ ਹੁੰਦੀ ਹੈ ਨਾ, ਉਹਨੂੰ ਅੰਡਰਲਾਈਨ ਕਰਨ ਦੀ ਲੋੜ ਨਹੀਂ, ਠੀਕ ਹੈ ਪੁੱਤਰ। ਅੱਗੇ ਦੇਖੋ, ਗੁਰੂ ਗੋਬਿੰਦ ਸਿੰਘ ਜੀ ਇੱਕ ਕੀ ਸੀ? ਸੰਤੀ ਸਿਪਾਹੀ ਸਨ, ਇਹ ਲਾਈਨ ਨੂੰ ਅੰਡਰਲਾਈਨ ਕਰ ਦਿਓ, ਠੀਕ ਹੈ ਪੁੱਤਰ। ਅੱਗੇ ਜਿੱਦਾਂ ਕੋਈ ਵੀ ਤੁਸੀਂ ਲੇਖ ਲਿਖ ਰਹੇ ਹੋ ਜਿਹਦੇ ਵਿੱਚ ਜਨਮ ਦੱਸਿਆ ਗਿਆ, ਉਸ ਜਨਮ ਨੂੰ ਜ਼ਰੂਰ ਅੰਡਰਲਾਈਨ ਕਰ ਦਿਆ ਕਰੋ, ਠੀਕ ਹੈ ਪੁੱਤਰ। ਅੱਗੇ ਮਾਤਾ ਪਿਤਾ ਨੂੰ ਅੰਡਰਲਾਈਨ ਕਰ ਦਿਓ, ਮਾਤਾ ਗੁਜਰੀ ਜੀ ਅਤੇ ਪਿਤਾ ਨਾਂ ਸ੍ਰੀ ਗੁਰੂ ਤੇਗ ਬਹਾਦਰ ਜੀ, ਮਾਤਾ ਜੀ ਦਾ ਨਾਮ ਗੁਜਰੀ ਜੀ। ਅੱਗੇ ਪੁੱਤਰ ਜਿਹੜੀਆਂ ਚੀਜ਼ਾਂ ਇੱਕ ਤੁਹਾਨੂੰ ਲਿਖਣ, ਜੇ ਤੁਸੀਂ ਹੈਡਿੰਗ ਇੱਥੇ ਲਿਖ ਰਹੇ ਹੋ ਤਾਂ ਲਿਖਣਾ ਇਹ ਨੀਚੇ ਵਾਲੀ ਲਾਈਨ ਤੋਂ ਸਟਾਰਟ ਕਰੋ, ਠੀਕ ਹੈ ਪੁੱਤਰ। ਇਸ ਨਾਲ ਤੁਹਾਡਾ ਜਿਹੜਾ ਹੈਡਿੰਗ ਹੈ ਉਹ ਅਲੱਗ ਤਰ੍ਹਾਂ ਅਲੱਗ ਹੀ ਸ਼ੋਅ ਹੋਣਾ ਗਾ, ਠੀਕ ਹੈ ਪੁੱਤਰ। ਜੇ ਤੁਸੀਂ ਲਾਈਨ ਦੇ ਵਿੱਚ ਲਿਖ ਦੋਗੇ ਐਦਾਂ ਨਹੀਂ ਦਿਸਣਾ। ਇੱਕ ਹੈਡਿੰਗ ਨੂੰ ਅੰਡਰਲਾਈਨ ਜ਼ਰੂਰ ਕਰਨਾ ਗਾ, ਇਹ ਗੱਲ ਦਾ ਧਿਆਨ ਰੱਖਣਾ ਪੁੱਤਰ। ਹੈਡਿੰਗ ਨੂੰ ਅੰਡਰਲਾਈਨ ਕਰਨਾ ਅਤੇ ਜੋ ਨਾਲ ਵਾਲੀ ਲਾਈਨ ਤੋਂ ਸਟਾਰਟ ਲਿਖਣਾ ਸ਼ੁਰੂ ਨਹੀਂ ਕਰਨਾ, ਨੀਚੇ ਸ਼ੁਰੂ ਕਰਨਾ, ਤਾਂ ਜੋ ਤੁਹਾਡਾ ਹੈਡਿੰਗ ਅਲੱਗ ਦਿਸੇ। ਹੋ ਸਕੇ ਤਾਂ ਤੁਸੀਂ ਇੱਕ ਨੋ ਇੱਕ ਦੋ ਨੰਬਰਿੰਗ ਵੀ ਦੇ ਦਿਓ, ਤਾਂ ਜੋ ਪਤਾ ਚੱਲ ਜੇ ਵੀ ਤੁਹਾਡੇ ਕਿੰਨੇ ਨੰਬ ਹੈਡਿੰਗ ਨੇ। ਪੁੱਤਰ ਕੋਸ਼ਿਸ਼ ਕਰਿਓ ਜੇ ਦਸ ਨੰਬਰ ਦਾ ਗਿਆਰਾਂ ਹੈਡਿੰਗ ਬਣਾਉਣ ਦੀ ਕੋਸ਼ਿਸ਼ ਕਰਿਓ, ਠੀਕ ਹੈ। ਜੇ ਦਸ 'ਚੋਂ ਦਸ ਨੰਬਰ ਲੈਣੇ ਆ ਤਾਂ ਤੁਸੀਂ ਇਸ ਤਰੀਕੇ ਨਾਲ ਲੇਖ ਕਰੋਗੇ ਤਾਂ ਤੁਹਾਨੂੰ ਜ਼ਰੂਰ ਦਸ ਨੰਬਰਾਂ 'ਚੋਂ ਦਸ ਆ ਜਾਣੇ ਆ, ਠੀਕ ਹੈ ਪੁੱਤਰ। ਇੱਕ ਤੁਸੀਂ ਇੰਨੇ ਤੁਹਾਨੂੰ ਜਿੰਨੇ ਤੁਹਾਨੂੰ ਸਮੱਸਿਆ ਵਾਲੇ ਲੇਖ ਨੇ, ਸਮੱਸਿਆ ਵਾਲਾ ਲੇਖ ਆਉਣਾ ਹੀ ਆਉਣਾ ਗਾ, ਜਿੱਦਾਂ ਦਾਜ ਦੀ ਸਮੱਸਿਆ ਹੋ ਗਿਆ, ਪ੍ਰਦੂਸ਼ਣ ਦੀ ਸਮੱਸਿਆ ਹੋ ਗਿਆ, ਠੀਕ ਹੈ। ਇੱਦਾਂ ਤੁਸੀਂ ਸਮੱਸਿਆ ਵਾਲਾ ਇੱਕ ਲੇਖ ਪੜ੍ਹ ਲੈਣਾ, ਇੱਕ ਲਾਭ ਹਾਨੀਆਂ ਵਾਲਾ, ਜਿੱਦਾਂ ਅਖਬਾਰਾਂ ਦੇ ਲਾਭ ਹਾਨੀਆਂ, ਟੈਲੀਵਿਜ਼ਨ ਦੇ ਲਾਭ ਹਾਨੀਆਂ, ਇਹਨਾਂ ਵਿੱਚੋਂ ਇੱਕ, ਠੀਕ ਹੈ ਪੁੱਤਰ। ਜਿੱਦਾਂ ਕਿ ਇੱਕ ਗੁਰੂ ਸਾਹਿਬਾਨ ਬਾਰੇ ਆਉਣਾ, ਗੁਰੂ ਗੋਬਿੰਦ ਸਿੰਘ ਜੀ, ਠੀਕ ਹੈ, ਗੁਰੂ ਨਾਨਕ ਦੇਵ ਜੀ, ਇਹਨਾਂ ਵਿੱਚੋਂ ਇੱਕ ਤੁਹਾਨੂੰ ਲੇਖ ਆ ਜਾਣਾ। ਪੁੱਤਰ, ਤੁਸੀਂ ਲੇਖ ਇਸ ਤਰੀਕੇ ਨਾਲ ਹੀ ਲਿਖਣਾ। ਸਭ ਤੋਂ ਪਹਿਲਾਂ ਹਰੇਕ ਲੇਖ ਦੀ ਭੂਮਿਕਾ ਲਿਖਣੀ ਹੈ। ਭੂਮਿਕਾ ਲਿਖਣ ਤੋਂ ਬਾਅਦ ਤੁਸੀਂ ਨੇ ਉਸਨੂੰ ਇਸ ਲਾਈਨ ਤੋਂ ਸ਼ੁਰੂ ਕਰਨਾ ਅਤੇ ਅੰਡਰਲਾਈਨ ਕਰਨਾ, ਅਤੇ ਹੋਸ਼ ਹੋ ਸਕੇ ਤਾਂ ਤੁਸੀਂ ਹੈਡਿੰਗ ਦੇ ਮੂਹਰੇ ਪੁਆ ਹੋ ਸਕੇ ਤਾਂ ਕਾਊਂਟਿੰਗ ਜ਼ਰੂਰ ਲਿਖਣੀ ਹੈ ਤੁਸੀਂ ਨੇ, ਕਾਊਂਟਿੰਗ ਜ਼ਰੂਰ ਲਿਖਿਓ ਤੁਸੀਂ, ਠੀਕ ਹੈ ਪੁੱਤਰ। ਜੇ ਤੁਸੀਂ ਇੱਦਾਂ ਲੇਖ ਕਰੋਗੇ ਤਾਂ ਤੁਹਾਨੂੰ ਦਸ ਦੇ ਵਿੱਚੋਂ ਨੌ ਨੰਬਰ ਪੱਕਾ ਹੀ ਆ ਜਾਣੇ ਆ। ਇੱਦਾਂ ਜਿੱਦਾਂ ਜਨਮ ਲਿਖਣਾ, ਜਨਮ ਨੂੰ ਅੰਡਰਲਾਈਨ ਕਰਨਾ, ਮੇਨ ਮੇਨ ਚੀਜ਼ਾਂ ਨੂੰ ਪੁੱਤਰ ਹਰੇਕ ਪੈਰੇ 'ਚ ਅੰਡਰਲਾਈਨ ਕਰਨਾ ਗਾ, ਠੀਕ ਹੈ ਪੁੱਤਰ। ਜਿੱਦਾਂ ਪਿਤਾ ਜੀ ਦੀ ਸ਼ਹੀਦੀ ਹੋ ਗਿਆ, ਠੀਕ ਹੈ। ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਪਿਤਾ ਨੂੰ ਹਿੰਦੂ ਧਰਮ ਲਈ ਸ਼ਹੀਦ ਹੋਣ ਲਈ ਦਿੱਲੀ ਭੇਜਿਆ। ਕਿੱਥੇ ਭੇਜਿਆ ਸੀ? ਮਤਲਬ ਕਿ ਮੇਨ ਚੀਜ਼ ਹੋ ਗਈ, ਦਿੱਲੀ ਵੱਲ ਤੋਰਿਆ ਸੀ, ਠੀਕ ਹੈ ਪੁੱਤਰ। ਇਹਨਾਂ ਨੂੰ ਤੁਸੀਂ ਚੰਗੀ ਤਰ੍ਹਾਂ ਪੜ੍ਹ ਲੈਣਾ ਤਾਂ ਜੋ ਤੁਹਾਨੂੰ, ਜਿੱਦਾਂ ਕਿ ਇੱਥੇ ਲੜਾਈਆਂ ਹੋ ਗਿਆ, ਠੀਕ ਹੈ, ਪਹਾੜੀ ਰਾਜਿਆਂ ਨਾਲ ਸੋਲਾਂ ਸੌ ਛਿਆਸੀ ਵਿੱਚ ਲੜਾਈ ਹੋਈ ਹੈ, ਠੀਕ ਹੈ। ਅੱਗੇ ਖਾਲਸਾ ਪੰਥ ਦੀ ਸਾਜਨਾ ਕਦੋਂ ਕੀਤੀ ਹੈ? ਸੋਲਾਂ ਸੌ ਨੜਿਨਵੇਂ ਵਿੱਚ ਵਿਸਾਖੀ ਵਾਲੇ ਦਿਨ ਹੋ ਗਿਆ। ਇਹ ਮੇਨ ਚੀਜ਼ ਹੈ, ਇਹਨੂੰ ਅੰਡਰਲਾਈਨ ਕਰ ਦੇਣਾ, ਠੀਕ ਹੈ ਪੁੱਤ। ਇਹ ਮੇਨ ਮੇਨ ਚੀਜ਼ਾਂ ਨੂੰ ਹਰੇਕ ਪੈਰੇ 'ਚ ਅੰਡਰਲਾਈਨ ਕਰਨਾ। ਕੋਸ਼ਿਸ਼ ਕਰਿਓ ਘੱਟੋ ਘੱਟ ਤੁਸੀਂ ਦਸ ਪੁਆਇੰਟ ਜ਼ਰੂਰ ਲਿਖ ਦਿਓ, ਠੀਕ ਹੈ ਪੁੱਤਰ। ਜਿੱਦਾਂ ਟੈਲੀਵਿਜ਼ਨ ਦੇ ਲਾਭ ਹਾਨੀਆਂ ਨੇ, ਠੀਕ ਹੈ। ਟੈਲੀਵਿਜ਼ਨ ਆਧੁਨਿਕ ਵਿਗਿਆਨ ਦੀ ਇੱਕ ਮਹੱਤਵਪੂਰਨ ਕਾਢ ਹੈ। ਇਹ ਕੀ ਹੈ? ਮੇਨ ਚੀਜ਼ ਆ, ਇਹਨੂੰ ਅੰਡਰਲਾਈਨ ਕਰ ਦਿਓ। ਭਾਰਤ ਵਿੱਚ ਜਿਹੜਾ ਟੈਲੀਵਿਜ਼ਨ ਆ, ਉਹਨਾਂ ਭਾਰਤ ਵਿੱਚ ਟੈਲੀਵਿਜ਼ਨ ਦੀ ਕਦੋਂ ਪ੍ਰਦਰਸ਼ਨੀ ਹੋਈ, ਠੀਕ ਹੈ। ਇਹ ਚੀਜ਼ ਜਿਵੇਂ ਉੱਨੀ ਸੌ ਉਣਾਹਠ ਵਾਲੀ ਹੈ, ਠੀਕ ਹੈ, ਇਹਨੂੰ ਅੰਡਰਲਾਈਨ ਕਰ ਦਿਓ। ਟੈਲੀਵਿਜ਼ਨ ਦਾ ਉਦਘਾਟਨ ਪਹਿਲਾਂ ਰਜਿੰਦਰ ਪ੍ਰਸਾਦ ਨੇ ਕੀਤਾ ਸੀ, ਰਜਿੰਦਰ ਪ੍ਰਸਾਦ ਨੇ। ਅੱਗੇ ਇਹਦੇ ਲਾਭ ਹਾਨੀਆਂ ਹੋ ਗਏ, ਠੀਕ ਹੈ ਪੁੱਤਰ। ਇੱਦਾਂ ਜਿੱਦਾਂ ਲਾਭ ਲਿਖਣਾ, ਇਹਨੂੰ ਅਲੱਗ ਦਿਸਣੇ ਚਾਹੀਦੇ ਤੁਹਾਨੂੰ। ਟੈਲੀਵਿਜ਼ਨ ਦੇ ਬਹੁਤ ਸਾਰੇ ਲਾਭ ਇੱਦਾਂ ਲਿਖ ਸਕਦੇ ਹੋ। ਟੈਲੀਵਿਜ਼ਨ ਦੇ ਲਾਭ ਲਿਖ ਕੇ ਉਹਨੂੰ ਅੰਡਰਲਾਈਨ ਕਰ ਦਿਓ, ਦੋ ਲਾਈਨਾਂ ਛੱਡ ਕੇ ਅੱਗੇ ਤੁਸੀਂ ਹੈਡਿੰਗ ਲਿਖਣੀ ਉਹਦੇ ਕਿਹੜੇ ਕਿਹੜੇ ਲਾਭ ਨੇ, ਠੀਕ ਹੈ ਪੁੱਤਰ। ਇੱਦਾਂ ਹੀ ਹਾਨੀਆਂ ਲਿਖਣੀਆਂ ਨੇ। ਜਿਹੜੀ ਲਿਖਣਾ ਸ਼ੁਰੂ ਕਰਨਾ, ਉਹ ਤੁਸੀਂ ਇਸ ਲਾਈਨ ਤੋਂ ਸ਼ੁਰੂ ਕਰਨਾ। ਉਮੀਦ ਕਰਦੇ ਹਾਂ ਤੁਹਾਨੂੰ ਜਿਹੜਾ ਐਸੇ ਆ ਉਹ ਲਿਖਣ ਦਾ ਵੇ ਪਤਾ ਚੱਲ ਗਿਆ ਹੋਵੇਗਾ, ਠੀਕ ਹੈ ਪੁੱਤਰ। ਇੱਦਾਂ ਤੁਸੀਂ ਐਸੇ ਲਿਖਣਾ ਤਾਂ ਤੁਹਾਨੂੰ ਦਸ ਚੋਂ ਦਸ ਨੰਬਰ ਆਉਣਗੇ। ਇਹ ਜ਼ਰੂਰੀ ਨਹੀਂ ਵੀ ਬੋਰਡ ਵਾਲੇ ਬੱਚਿਆਂ ਨੇ, ਦੂਜੀ ਕਲਾਸ ਵਾਲੇ ਬੱਚੇ ਵੀ ਇੱਦਾਂ ਲਿਖਣ ਦੀ ਕੋਸ਼ਿਸ਼ ਕਰਿਓ ਤਾਂ ਜ਼ਰੂਰ ਤੁਹਾਨੂੰ ਦਸ ਚੋਂ ਦਸ ਨੰਬਰ ਆ ਜਾਣੇ ਆ, ਠੀਕ ਹੈ ਪੁੱਤਰ। ਉਮੀਦ ਕਰਦੇ ਹਾਂ ਤੁਹਾਨੂੰ ਸਮਝ ਆਇਆ ਹੋਵੇਗਾ। ਧੰਨਵਾਦ।